ਅੱਜ ਦੀ ਕਲਾਸ ਭੂਗੋਲ ਜੀਕੇ, ਇੰਡੀਅਨ ਜੀਓਗ੍ਰਾਫੀ ਤੇ ਵਰਲਡ ਜੀਓਗ੍ਰਾਫੀ ਦੇ ਕੁਐਸਚਨ, ਠੀਕ ਹੈ। ਸੱਤ ਸੌ ਪਲੱਸ ਪ੍ਰਸ਼ਨ ਇਸ ਪੀਡੀਐਫ ਦੇ ਵਿੱਚ ਇੰਗਲਿਸ਼ ਤੇ ਪੰਜਾਬੀ ਦੋਨਾਂ ਭਾਸ਼ਾਵਾਂ ਦੇ ਵਿੱਚ ਆਪਾਂ ਨੇ ਕੁਐਸਚਨ ਬਣਾਏ ਹੋਏ ਆ, ਤੁਸੀਂ ਇੱਕ ਵਾਰੀ ਝਾਤੀ ਮਾਰ ਸਕਦੇ ਹੋ, ਠੀਕ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪਹਿਲੇ ਪੰਜਾਹ ਪ੍ਰਸ਼ਨ ਕਵਰ ਕਰਾਂਗੇ, ਪਰ ਆਉਣੇ ਵਾਲੇ ਟਾਈਮ ਦੇ ਵਿੱਚ ਇਹ ਸਾਰੀ ਪੀਡੀਐਫ ਆਪਾਂ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਪੜ੍ਹਾ ਦਾਂਗੇ, ਠੀਕ ਹੈ ਨਾ? ਮਤਲਬ ਕਿ ਮੈਰਾਥਨ ਵੀਡੀਓ ਇੱਕ ਬਣਾ ਦਾਂਗੇ, ਠੀਕ ਆ। ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਠੀਕ ਆ। ਆਪਣਾ ਨੰਬਰ ਅਠਾਨਵੇਂ ਅਠਾਸੀ ਚੌਹੱਤਰ ਛੱਤੀ ਉਣਾਨਵੇਂ ਨੋਟ ਕਰ ਲਓ ਤੇ ਆਪਣਾ ਟੈਲੀਗ੍ਰਾਮ ਚੈਨਲ ਨੌਕਰੀ ਗੁਰੂ ਇਹ ਵੀ ਨੋਟ ਕਰ ਲਓ, ਠੀਕ ਆ। ਇਹ ਸਾਰੇ ਨੋਟਸ ਤੁਹਾਨੂੰ ਮਿਲਦੇ ਜਾਣਗੇ ਆਉਣ ਵਾਲੇ ਟਾਈਮ 'ਚ, ਠੀਕ ਆ। ਪਹਿਲਾ ਪ੍ਰਸ਼ਨ, ਭਾਰਤ ਦੀ ਮੌਜੂਦਾ ਸਰਹੱਦਾਂ ਦੇ ਅੰਦਰ ਸਭ ਤੋਂ ਉੱਚੀ ਚੋਟੀ ਕਿਹੜੀ ਹੈ? ਇਸ ਸਵਾਲ ਦਾ ਉੱਤਰ ਹੈਗਾ ਆਪਸ਼ਨ ਬੀ, ਕੰਚਨਜੰਗਾ, ਠੀਕ ਆ। ਉਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਪ੍ਰਸ਼ਨ ਦੂਜਾ ਆ ਗਿਆ, ਕਿਸ ਨਦੀ ਨੂੰ ਦਕਸ਼ਿਣ ਗੰਗਾ, ਦੱਖਣ ਦੀ ਗੰਗਾ ਵਜੋਂ ਜਾਣਿਆ ਜਾਂਦਾ ਹੈ? Option B, Godavari. ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ, ਕਰਕ ਰੇਖਾ ਹੇਠ ਲਿਖੇ ਵਿੱਚੋਂ ਕਿਸ ਰਾਜ ਵਿੱਚੋਂ ਨਹੀਂ ਲੰਘਦੀ? ਉੜੀਸਾ, ਆਪਸ਼ਨ ਸੀ, ਠੀਕ ਆ। ਕਰਕ ਰੇਖਾ ਉੜੀਸਾ ਚੋਂ ਨਹੀਂ ਲੰਘਦੀ, ਗੁਜਰਾਤ ਚੋਂ ਲੰਘਦੀ, ਮੱਧ ਪ੍ਰਦੇਸ਼ ਚੋਂ, ਪੱਛਮੀ ਬੰਗਾਲ ਤੋਂ, ਠੀਕ ਹੈ। ਅੱਗੇ ਗੱਲ ਕਰਦੇ ਹਾਂ, ਚੌਥਾ ਪ੍ਰਸ਼ਨ ਆ ਗਿਆ, ਕਿਹੜੀ ਪਰਬਤ ਲੜੀ ਉੱਤਰ ਭਾਰਤ ਨੂੰ ਦੱਖਣੀ ਭਾਰਤ ਤੋਂ ਵੱਖ ਕਰਦੀ ਹੈ? ਇਸ ਸਵਾਲ ਦਾ ਉੱਤਰ ਹੈਗਾ ਵਿੰਧਿਆ ਰੇਂਜ, ਠੀਕ ਆ। ਇਸ ਸਵਾਲ ਦਾ ਉੱਤਰ ਆਪਸ਼ਨ ਸੀ, ਵਿੰਧਿਆ ਰੇਂਜ, ਜੋ ਪਰਬਤ ਲੜੀ ਹੈਗੀ ਆ, ਉੱਤਰੀ ਭਾਰਤ ਨੂੰ ਦੱਖਣੀ ਭਾਰਤ ਤੋਂ ਵੱਖ ਕਰਦੀ ਆ, ਠੀਕ ਆ। ਅਗਲਾ ਪ੍ਰਸ਼ਨ, ਭਾਰਤ ਵਿੱਚ ਕਿਸ ਰਾਜ ਦੀ ਤੱਟ ਰੇਖਾ ਸਭ ਤੋਂ ਲੰਬੀ ਹੈ? ਅਗਲਾ ਪ੍ਰਸ਼ਨ, ਇਸ ਸਵਾਲ ਦਾ ਉੱਤਰ ਹੈਗਾ ਸੌਰੀ ਗੁਜਰਾਤ। ਗੁਜਰਾਤ ਦੀ ਤੱਟ ਰੇਖਾ ਸਾਰਿਆਂ ਨਾਲੋਂ ਲੰਬੀ ਹੈ, ਠੀਕ ਆ। ਇਹ ਇਹ ਵੀ ਪ੍ਰਸ਼ਨ ਆਏਗਾ ਵੀ ਆਪਣੇ ਦੇਸ਼ ਦੀ ਟੋਟਲ ਤੱਟ ਰੇਖਾ ਕਿੰਨੀ ਹੈ, ਠੀਕ ਆ, ਪਝੱਤਰ ਸੌ ਕਿਲੋਮੀਟਰ ਪਲੱਸ, ਠੀਕ ਆ, ਉਹ ਵੀ ਆਏਗਾ ਅੱਗੇ ਤੁਹਾਨੂੰ ਦੇਖਣ ਨੂੰ ਮਿਲੇਗਾ ਸਵਾਲ। ਮਤਲਬ ਕਿ ਟੋਟਲੀ ਜੀਓਗ੍ਰਾਫੀ ਆਪਾਂ ਵਧੀਆ ਤਰੀਕੇ ਨਾਲ ਕਵਰ ਕੀਤੀ ਹੋਈ ਆ। ਤੇ ਅਗਲਾ ਪ੍ਰਸ਼ਨ ਆ ਗਿਆ, ਭਾਰਤ ਦੀ ਸਭ ਤੋਂ ਵੱਡੀ ਤਾਜ਼ੇ ਪਾਣੀ ਦੀ ਝੀਲ ਕਿਹੜੀ ਹੈ? ਇਸ ਸਵਾਲ ਦਾ ਉੱਤਰ ਹੈਗਾ ਵੂਲਰ ਝੀਲ, ਠੀਕ ਹੈ, ਆਪਸ਼ਨ ਡੀ। ਅਗਲੇ ਪ੍ਰਸ਼ਨ ਤੇ ਚੱਲਦੇ ਆਪਾਂ। ਸੱਤਵਾਂ ਪ੍ਰਸ਼ਨ, ਕਿਸ ਰਾਜ ਨੂੰ ਭਾਰਤ ਦਾ ਮਸਾਲਿਆਂ ਦਾ ਬਾਗ ਕਿਹਾ ਜਾਂਦਾ ਹੈ? ਕੇਰਲਾ, ਆਪਸ਼ਨ ਬੀ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਭਾਰਤੀ ਮਿਆਰੀ ਮੈਰੀਡੀਅਨ ਹੇਠ ਲਿਖੇ ਵਿੱਚੋਂ ਕਿਸ ਸ਼ਹਿਰ ਵਿੱਚ ਲੰਘਦਾ ਹੈ? ਇਲਾਹਾਬਾਦ, ਪ੍ਰਯਾਗਰਾਜ ਚੋਂ, ਠੀਕ ਆ, ਆਪਸ਼ਨ ਸੀ। ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ, ਪ੍ਰਸ਼ਨ ਨੌਵਾਂ, ਭਾਰਤ ਦਾ ਸਭ ਤੋਂ ਉੱਚਾ ਝਰਨਾ ਕਿਸ ਰਾਜ ਵਿੱਚ ਸਥਿਤ ਹੈ? ਕਰਨਾਟਕ, ਆਪਸ਼ਨ ਏ, ਠੀਕ ਹੈ। ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ, ਪ੍ਰਸ਼ਨ ਦਸਵਾਂ, ਭਾਰਤ ਵਿੱਚ ਕਪਾਹ ਦੀ ਖੇਤੀ ਲਈ ਕਿਹੜੀ ਮਿੱਟੀ ਸਭ ਤੋਂ ਢੁਕਵੀਂ ਹੈ?
ਆਪਸ਼ਨ ਸੀ ਬਲੈਕ ਸੋਇਲ, ਠੀਕ ਆ, ਕਾਲੀ ਮਿੱਟੀ, ਠੀਕ ਆ, ਰੈਗੂਰ ਜਿਹਨੂੰ ਕਹਿ ਦਿੰਦੇ ਆ, ਜੋ ਕਿ ਸਭ ਤੋਂ ਢੁਕਵੀਂ ਮਿੱਟੀ ਹੈ ਕਪਾਹ ਲਈ, ਬਲੈਕ ਸੋਇਲ। ਅਗਲਾ ਪ੍ਰਸ਼ਨ, ਪਾਕ ਜਲਡਮਰੂ, ਜਿਹਨੂੰ ਪਾਕ ਸਟ੍ਰੇਟ ਕਹਿ ਦਿੰਦੇ ਆ, ਭਾਰਤ ਨੂੰ ਕਿਸ ਗੁਆਂਢੀ ਦੇਸ਼ ਤੋਂ ਵੱਖ ਕਰਦਾ ਹੈ? ਇਸ ਸਵਾਲ ਦਾ ਉੱਤਰ ਹੈਗਾ ਸ਼੍ਰੀਲੰਕਾ, ਆਪਸ਼ਨ ਸੀ ਇਸ ਦਾ ਉੱਤਰ। ਅਗਲੇ ਪ੍ਰਸ਼ਨ ਤੇ ਗੱਲ ਕਰਦੇ ਹਾਂ। ਅਗਲਾ ਪ੍ਰਸ਼ਨ ਹੈਗਾ ਬਾਰ੍ਹਵਾਂ, ਕਿਸ ਨਦੀ ਨੂੰ ਬਿਹਾਰ ਦਾ ਸ਼ੋਕ ਕਿਹਾ ਜਾਂਦਾ ਹੈ? ਬਹੁਤ ਇੰਪੋਰਟੈਂਟ ਕੁਐਸਚਨ ਆ, ਕੋਸੀ, ਆਪਸ਼ਨ ਸੀ, ਠੀਕ ਹੈ। ਅਗਲਾ ਪ੍ਰਸ਼ਨ ਆ ਗਿਆ, ਕੋਸ ਦੀਆਂ ਮਤਲਬ ਕਿ ਤੁਸੀਂ ਸਮਝ ਲਓ ਇੱਕ ਲਿਖੇ ਦਾ, ਇਹ ਵੀ ਯਾਦ ਰੱਖ ਸਕਦੇ ਹੋ ਤੁਸੀਂ। ਅਗਲਾ ਪ੍ਰਸ਼ਨ ਆ ਗਿਆ, ਨਵੇਂ ਬਣੇ ਆਂਧਰਾ ਪ੍ਰਦੇਸ਼ ਦੀ ਰਾਜਧਾਨੀ ਕਿਹੜੀ ਹੈ? ਠੀਕ ਹੈ, ਆਂਧਰਾ ਪ੍ਰਦੇਸ਼ ਦੀ ਵਿਸ਼ਾਖਾਪਟਨਮ, ਠੀਕ ਹੈ, ਵਿਸ਼ਾਖਾਪਟਨਮ ਰਾਜਧਾਨੀ ਹੈ ਨਵੀਂ ਜਿਹੜੀ ਬਣੀ ਹੈ ਆਂਧਰਾ ਪ੍ਰਦੇਸ਼ ਦੀ, ਤੇਲੰਗਾਨਾ ਜਦੋਂ ਸਟੇਟ ਅਲੱਗ ਹੋ ਗਈ, ਠੀਕ ਹੈ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ, ਹਿਮਾਲਿਆ ਦੇ ਕਿਹੜੇ ਹਿੱਸੇ ਦਾ ਪੂਰਬ ਤੋਂ ਪੱਛਮ ਤੱਕ ਵੱਧ ਤੋਂ ਵੱਧ ਫੈਲਾਅ ਹੈ? ਨੇਪਾਲ ਹਿਮਾਲਿਆ ਦਾ, ਠੀਕ ਆ, ਨੇਪਾਲ ਹਿਮਾਲਿਆ ਦਾ ਪੂਰਬ ਤੋਂ ਲੈ ਕੇ ਪੱਛਮ ਤੱਕ ਵੱਧ ਫੈਲਾਅ ਹੈ। ਅਗਲਾ ਪ੍ਰਸ਼ਨ ਆ ਗਿਆ, ਭਾਰਤ ਦਾ ਇੱਕੋ ਇੱਕ ਸਰਗਰਮ ਜਵਾਲਾਮੁਖੀ ਜਵਾਲਾਮੁਖੀ ਹੇਠ ਲਿਖੀਆਂ ਥਾਵਾਂ ਵਿੱਚੋਂ ਕਿੱਥੇ ਸਥਿਤ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਸੀ ਅੰਡਾਮਾਨ ਨਿਕੋਬਾਰ ਆਈਲੈਂਡ ਦੇ ਵਿੱਚ, ਅੰਡਾਮਾਨ ਆਈਲੈਂਡ ਦੇ ਵਿੱਚ, ਸੋਰੀ, ਅੰਡਾਮਾਨ ਇਕੱਲਾ, ਠੀਕ ਹੈ, ਯਾਦ ਰੱਖਣਾ ਤੁਸੀਂ, ਇੱਕੋ ਇੱਕ ਸਰਗਰਮ ਜਵਾਲਾਮੁਖੀ ਹੈ ਜੋ, ਠੀਕ ਆ। ਤੇ ਅਗਲਾ ਪ੍ਰਸ਼ਨ ਆ ਗਿਆ, ਭਾਰਤ ਦਾ ਕਿਹੜਾ ਰਾਜ ਸਭ ਤੋਂ ਲੰਬੀ ਅੰਤਰਰਾਸ਼ਟਰੀ ਸਰਹੱਦ ਸਾਂਝੀ ਕਰਦਾ ਹੈ? ਪੱਛਮ ਬੰਗਾਲ, ਠੀਕ ਆ, ਪੱਛਮ ਬੰਗਾਲ ਸਭ ਤੋਂ ਮਤਲਬ ਕਿ ਲੰਬੀ ਅੰਤਰਰਾਸ਼ਟਰੀ ਸਰਹੱਦ ਸਾਂਝੀ ਕਰਦਾ, ਕਿਸ ਨਾਲ ਕਰਦਾ? ਤੁਹਾਨੂੰ ਪਤਾ ਹੈ, ਬੰਗਲਾਦੇਸ਼ ਨਾਲ, ਠੀਕ ਆ। ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਅਗਲਾ ਪ੍ਰਸ਼ਨ, ਗੁਜਰਾਤ ਦੀ ਕੱਛ ਦਾ ਰਣ ਕਿਸ ਕਿਸਮ ਦੇ ਭੂ ਆਕਾਰ ਲਈ ਮਸ਼ਹੂਰ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਬੀ ਲੂਣ ਮਾਰਸ਼, ਖਾਰਾ ਦਲਦਲ। ਅਗਲਾ ਪ੍ਰਸ਼ਨ ਅਠਾਰਵਾਂ, ਕਿਹੜੀ ਕਾਲਪਨਿਕ ਰੇਖਾ ਲਗਭਗ ਭਾਰਤ ਦੇ ਮੱਧ ਵਿੱਚੋਂ ਲੰਘਦੀ ਹੈ? ਆਪਸ਼ਨ ਸੀ ਕਰਕ ਰੇਖਾ। ਅਗਲਾ ਪ੍ਰਸ਼ਨ, ਪੱਛਮੀ ਘਾਟਾਂ ਨੂੰ ਸਥਾਨਕ ਤੌਰ 'ਤੇ ਵੱਖ ਵੱਖ ਨਾਵਾਂ ਨਾਲ ਜਾਣਿਆ ਜਾਂਦਾ ਹੈ, ਹੇਠ ਲਿਖਿਆਂ ਵਿੱਚੋਂ ਕਿਹੜਾ ਉਹਨਾਂ ਵਿੱਚੋਂ ਇੱਕ ਨਹੀਂ ਹੈ? ਇਸ ਸਵਾਲ ਦਾ ਉੱਤਰ ਹੈਗਾ ਮੈਕਲ ਰੇਂਜ, ਮੱਧ ਪ੍ਰਦੇਸ਼ ਵਿੱਚ। ਅਗਲਾ ਪ੍ਰਸ਼ਨ, ਗੰਗਾ ਅਤੇ ਬ੍ਰਹਮਪੁੱਤਰਾ ਨਦੀਆਂ ਅੰਤ ਵਿੱਚ ਕਿੱਥੇ ਜਾ ਕੇ ਮਿਲਦੀਆਂ ਹਨ, ਡਿੱਗਦੀਆਂ ਹਨ? ਬੰਗਾਲ ਦੀ ਖਾੜੀ 'ਚ, ਠੀਕ ਹੈ, ਯਾਦ ਰੱਖਣਾ। ਅਗਲਾ ਪ੍ਰਸ਼ਨ ਇੱਕੀਵਾਂ, ਭਾਰਤ ਦੀ ਸਭ ਤੋਂ ਵੱਡ ਜੰਗ ਵੱਧ ਜੰਗਲੀ ਖੇਤਰ ਕਿਸ ਰਾਜ ਵਿੱਚ ਹੈ? ਮੱਧ ਪ੍ਰਦੇਸ਼ 'ਚ। ਅਗਲਾ ਪ੍ਰਸ਼ਨ ਬਾਈਵਾਂ, ਮਸ਼ਹੂਰ ਸੁੰਦਰਬਨ ਡੈਲਟਾ ਕਿਸ ਜਾਨਵਰ ਦਾ ਘਰ ਹੈ? ਯਾਦ ਰੱਖਣੀ ਹੈ, ਬਹੁਤ ਇੰਪੋਰਟੈਂਟ ਆ, ਬੰਗਾਲ ਟਾਈਗਰ ਦਾ, ਠੀਕ ਆ। ਸੁੰਦਰਬਨ ਡੈਲਟਾ ਬੰਗਾਲ ਟਾਈਗਰ ਦਾ, ਠੀਕ ਆ, ਘਰ ਹੈ। ਅਗਲੇ ਪ੍ਰਸ਼ਨ ਤੇ ਗੱਲ ਕਰਦੇ ਹਾਂ। ਇਸ ਸਵਾਲ ਦਾ ਉੱਤਰ ਆਪਸ਼ਨ ਬੀ, ਠੀਕ ਆ। ਅਗਲੇ ਪ੍ਰਸ਼ਨ ਤੇਈਵਾਂ, ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਹਿਰ ਗੰਗਾ ਨਦੀ ਦੇ ਕਿਨਾਰੇ ਸਥਿਤ ਹੈ? ਇਸ ਸਵਾਲ ਦਾ ਉੱਤਰ ਆਪਸ਼ਨ ਬੀ ਕਾਨਪੁਰ। ਦੋਸਤੋ, ਤੁਸੀਂ ਮਤਲਬ ਕਿ ਮੈਰਾਥਨ ਵੀਡੀਓ ਦਾ ਤੁਹਾਨੂੰ ਲਿੰਕ ਆਪਣੇ ਟੈਲੀਗ੍ਰਾਮ 'ਚ ਮਿਲੇਗਾ, ਟੈਲੀਗ੍ਰਾਮ ਨੌਕਰੀ ਗੁਰੂ ਹੈ, ਠੀਕ ਹੈ। ਨੌਕਰੀ ਗੁਰੂ ਟੈਲੀਗ੍ਰਾਮ ਦਾ ਲਿੰਕ ਲੈਣ ਲਈ ਤੁਸੀਂ ਆਪਣੇ WhatsApp ਕਰ ਸਕਦੇ ਹੋ, ਅਠਾਨਵੇਂ ਅਠਾਸੀ ਚੁਹੱਤਰ ਛੱਤੀ ਉਣਾਨਵੇਂ ਆਪਣਾ ਨੰਬਰ ਆ, nine triple eight seven four three six eight nine, ਠੀਕ ਆ। ਅਤੇ ਤੁਹਾਨੂੰ ਆਉਣ ਵਾਲੇ ਟਾਈਮ 'ਚ ਸਾਰੇ ਨੋਟਸ ਮਿਲ ਜਾਣੇ। ਬਹੁਤ ਸਾਰੀਆਂ ਪੀ ਡੀ ਐਫ ਆਪਾਂ ਬਣਾ ਚੁੱਕੇ ਹਾਂ, ਠੀਕ ਆ। ਸੱਤ ਅੱਠ ਅੱਠ ਸੌ ਮਤਲਬ ਕੁਐਸਚਨ ਇੰਗਲਿਸ਼ ਪੰਜਾਬੀ ਦੋਨਾਂ ਭਾਸ਼ਾਵਾਂ 'ਚ ਅਲੱਗ-ਅਲੱਗ ਸਬਜੈਕਟਸ ਦੇ, ਠੀਕ ਹੈ। ਤੁਸੀਂ ਦੇਖ ਵੀ ਲਈਆਂ ਹੋਣੀਆਂ, ਵੀਡੀਓ 'ਚ ਤੁਹਾਨੂੰ ਦਿਖਾਈ ਜਾਂਦੀ ਹੈ ਹਰੇਕ ਵਾਰੀ। ਇਹ ਵੀ ਪੀ ਡੀ ਐਫ ਦੇ ਵਿੱਚ ਲਗਭਗ ਸੱਤ ਸੌ ਪਲੱਸ ਪ੍ਰਸ਼ਨ ਆ। ਅਗਲਾ ਪ੍ਰਸ਼ਨ ਆ ਗਿਆ, ਭਾਰਤ ਦੀ ਇੱਕੋ ਇੱਕ ਕਾਰਜਸ਼ੀਲ ਜਵਾਹਰੀ ਬੰਦਰਗਾਹ ਕਿੱਥੇ ਸਥਿਤ ਹੈ? ਕੰਦਲਾ, ਠੀਕ ਆ, ਦੀਨ ਦਿਆਲ ਪੋਰਟ, ਠੀਕ ਆ। ਅਗਲਾ ਪ੍ਰਸ਼ਨ, ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਭਾਰਤ ਦਾ ਸਭ ਤੋਂ ਉੱਚਾ ਡੈਮ ਕਿਹੜਾ ਹੈ? ਟਿਹਰੀ ਡੈਮ, ਯਾਦ ਰੱਖਣਾ, ਆਪਸ਼ਨ ਸੀ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ, ਛੱਬੀਵਾਂ, ਕਿਹੜਾ ਦਰਾ ਸ਼੍ਰੀਨਗਰ ਨੂੰ ਲੇਹ ਨਾਲ ਜੋੜਦਾ ਹੈ? ਇਸ ਸਵਾਲ ਦਾ ਉੱਤਰ ਹੈਗਾ ਜੋਜੀਲਾ ਦਰਾ, ਠੀਕ ਆ, ਆਪਸ਼ਨ ਸੀ ਇਸ ਦਾ ਉੱਤਰ ਆ। ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਮਸ਼ਹੂਰ ਮਹਾਨ ਭਾਰਤੀ ਮਾਰੂਥਲ ਮੁੱਖ ਤੌਰ ਤੇ ਕਿਸ ਰਾਜ ਵਿੱਚ ਸਥਿਤ ਹੈ? ਰਾਜਸਥਾਨ ਦੇ ਵਿੱਚ, ਠੀਕ ਆ, ਆਪਸ਼ਨ ਸੀ ਇਸ ਦਾ ਉੱਤਰ। ਅਗਲੇ ਪ੍ਰਸ਼ਨ ਤੇ ਚੱਲਦੇ ਆਪਾਂ। ਅਗਲਾ ਪ੍ਰਸ਼ਨ ਹੈਗਾ, ਨਰਮਦਾ ਨਦੀ ਕਿੱਥੋਂ ਨਿਕਲਦੀ ਹੈ? ਅਮਰਕੰਟਕ ਪਠਾਰ ਦੇ ਵਿੱਚੋਂ, ਠੀਕ ਆ, ਆਪਸ਼ਨ ਸੀ ਇਸ ਦਾ ਉੱਤਰ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਕਿਸ ਸ਼ਹਿਰ ਨੂੰ ਦੱਕਣ ਦੀ ਰਾਣੀ ਕਿਹਾ ਜਾਂਦਾ ਹੈ? ਡੈਕਨ ਕੁਈਨ। ਡੈਕਨ ਕੁਈਨ ਕਿਸ ਨੂੰ ਕਿਹਾ ਜਾਂਦਾ ਹੈ? ਕਿਸ ਸ਼ਹਿਰ ਨੂੰ? ਪੂਨੇ ਨੂੰ, ਆਪਸ਼ਨ ਬੀ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਕਿਹੜਾ ਅਕਸ਼ਾਂ ਅਕਸ਼ਾਂਸ਼ ਉੱਤਰੀ ਕੋਰੀਆ ਅਤੇ ਦੱਖਣੀ ਕੋਰੀਆ ਨੂੰ ਵੱਖ ਕਰਦਾ ਹੈ? ਠੀਕ ਹੈ, ਇਹ ਵਰਲਡ ਜੀਓਗ੍ਰਾਫੀ ਦਾ ਪ੍ਰਸ਼ਨ ਹੈ, ਠੀਕ ਹੈ, ਅਤੇ ਬਹੁਤ ਹੀ ਇੰਪੋਰਟੈਂਟ ਹੈ। ਅਠੱਤੀਵਾਂ ਸਮਾਨ ਅੰਤਰ, ਠੀਕ ਆ, ਆਕਾਸ਼ ਜਿਹੜਾ ਹੈਗਾ ਇਹ ਵੱਖ ਕਰਦਾ ਉੱਤਰੀ ਕੋਰੀਆ ਅਤੇ ਦੱਖਣ ਕੋਰੀਆ ਨੂੰ, ਠੀਕ ਆ। ਅਗਲਾ ਪ੍ਰਸ਼ਨ, ਭਾਰਤ ਦੇ ਕਿਹੜੇ ਰਾਜ ਦੀ ਸਰਹੱਦ ਤਿੰਨ ਦੇਸ਼ਾਂ ਨੇਪਾਲ, ਭੂਟਾਨ ਅਤੇ ਚੀਨਾ ਨਾਲ ਲੱਗ ਚੀਨ ਨਾਲ ਲੱਗਦੀ ਹੈ? ਕਿਹੜੇ ਰਾਜ ਦੀ? ਠੀਕ ਆ, ਸਿੱਕਮ ਦੀ, ਠੀਕ ਆ। ਸਿੱਕਮ ਇੱਕ ਅਜਿਹਾ ਰਾਜ ਆ ਭਾਰਤ ਦਾ ਜਿਸ ਦੀ ਸਰਹੱਦ ਤਿੰਨ ਦੇਸ਼ਾਂ ਨੇਪਾਲ, ਭੂਟਾਨ ਅਤੇ ਚੀਨ ਨਾਲ ਲੱਗਦੀ ਆ। ਅਗਲਾ ਪ੍ਰਸ਼ਨ, ਨਾਥਪਾ ਝਾਕਰੀ ਪਾਵਰ ਪ੍ਰੋਜੈਕਟ ਕਿਸ ਨਦੀ 'ਤੇ ਸਥਿਤ ਹੈ? ਸਤਲੁਜ 'ਤੇ, ਆਪਸ਼ਨ ਸੀ ਇਸ ਦਾ ਉੱਤਰ।
ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਕਿਹੜੀ ਮਿੱਟੀ ਦੀ ਕਿਸਮ ਭਾਰਤ ਦੇ ਸਭ ਤੋਂ ਵੱਡੇ ਖੇਤਰ ਨੂੰ ਕਵਰ ਕਰਦੀ ਹੈ? ਜਲੋੜ ਮਿੱਟੀ, ਅਲੂਵੀ ਅਲੂਵੀਅਲ ਸੋਇਲ ਜਿਹਨੂੰ ਕਹਿੰਦੇ ਆ, ਠੀਕ ਆ। ਅਗਲਾ ਪ੍ਰਸ਼ਨ, ਮਸ਼ਹੂਰ ਚਰੀ ਚਰੀਆਂ ਕੋਲੇ ਦੀਆਂ ਖਾਣਾਂ ਕਿਸ ਰਾਜ ਵਿੱਚ ਸਥਿਤ ਹਨ? ਠੀਕ ਆ, ਚਰੀਆਂ ਕੋਲੇ ਦੀਆਂ ਖਾਣਾਂ, ਠੀਕ ਆ, ਇਹ ਫੇਮਸ ਚਰੀਆਂ ਕੋਲੇ ਦੀਆਂ ਖਾਣਾਂ, ਨਾਮ ਆ ਕੋਲੇ ਦੀਆਂ ਖਾਣਾਂ ਦਾ ਚਰੀਆਂ, ਠੀਕ ਆ। ਕਿਸ ਰਾਜ ਵਿੱਚ, ਕਿਸ ਰਾਜ ਵਿੱਚ ਸਥਿਤ ਹਨ? ਝਾਰਖੰਡ ਦੇ ਵਿੱਚ, ਠੀਕ ਆ। ਝਰੀਆਂ ਝਾਰਖੰਡ ਦੇ ਵਿੱਚ, ਠੀਕ ਆ, ਯਾਦ ਰੱਖਣਾ। ਅਗਲਾ ਪ੍ਰਸ਼ਨ, ਭਾਰਤ ਵਿੱਚ ਚੌਲਾਂ ਦਾ ਸਭ ਤੋਂ ਵੱਧ ਉਤਪਾਦਕ ਰਾਜ ਕਿਹੜਾ ਹੈ? ਚੌਲ ਕਿੱਥੇ ਹੁੰਦੇ ਸਾਰਿਆਂ ਨਾਲੋਂ ਜ਼ਿਆਦਾ ਭਾਰਤ ਦੇ ਵਿੱਚ? ਪੱਛਮੀ ਬੰਗਾਲ 'ਚ, ਠੀਕ ਹੈ। ਦੋ ਵਾਰੀ ਝੋਨਾ ਲੱਗਦਾ ਉੱਥੇ, ਯਾਦ ਰੱਖਣਾ, ਸਾਲ 'ਚ, ਠੀਕ ਹੈ। ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਭਾਰਤੀ ਮੁੱਖ ਭੂਮੀ ਦਾ ਸਭ ਤੋਂ ਦੱਖਣੀ ਸਿਰਾ ਕਿਹੜਾ ਹੈ? ਕੰਨਿਆ ਕੁਮਾਰੀ, ਠੀਕ ਆ, ਆਪਸ਼ਨ ਬੀ। ਉਸ ਤੋਂ ਅਗਲਾ ਪ੍ਰਸ਼ਨ ਆ ਗਿਆ, ਪ੍ਰਾਇਦੀਪ ਭਾਰਤ ਵਿੱਚ ਸਭ ਤੋਂ ਲੰਬੀ ਨਦੀ ਕਿਹੜੀ ਹੈ? ਠੀਕ ਹੈ, ਪੈਨਿਨਸੂਲਰ ਇੰਡੀਆ ਕਹਿ ਦਿੰਦੇ ਜਿਹਨੂੰ, ਮਤਲਬ ਪ੍ਰਾਇਦੀਪ ਭਾਰਤ, ਉਸ 'ਚੋਂ ਸਭ ਤੋਂ ਲੰਬੀ ਨਦੀ ਕਿਹੜੀ ਹੈ? ਗੋਦਾਵਰੀ, ਆਪਸ਼ਨ ਬੀ। ਅਗਲਾ ਪ੍ਰਸ਼ਨ ਆ ਗਿਆ, ਸਰਵੇ ਆਫ ਇੰਡੀਆ ਵਿਭਾਗ ਦਾ ਮੁੱਖ ਦਫ਼ਤਰ ਕਿੱਥੇ ਸਥਿਤ ਹੈ? ਆਪਸ਼ਨ ਸੀ ਦੇਹਰਾਦੂਨ 'ਚ। ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ, ਕਿਸ ਸ਼ਹਿਰ ਨੂੰ ਭਾਰਤ ਦਾ ਮੈਨਚੈਸਟਰ ਕਿਹਾ ਜਾਂਦਾ ਹੈ? ਅਹਿਮਦਾਬਾਦ ਨੂੰ, ਠੀਕ ਆ, ਆਪਸ਼ਨ ਸੀ ਇਸ ਦਾ ਉੱਤਰ ਆ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਕਿਹੜਾ ਜਲ ਸੰਧੀ ਭਾਰਤ ਅਤੇ ਸ਼੍ਰੀਲੰਕਾ ਨੂੰ ਵੱਖ ਕਰਦੀ ਹੈ? ਕਿਹੜੀ ਜਲ ਸੰਧੀ ਜਿਹੜੀ ਭਾਰਤ ਅਤੇ ਸ਼੍ਰੀਲੰਕਾ ਨੂੰ ਵੱਖ ਕਰਦੀ ਹੈ? ਪਾਕ ਸਟੇਟ, ਆਪਸ਼ਨ ਬੀ, ਠੀਕ ਆ, ਪਾਕ ਜਲ ਸੰਧੀ। ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਭਾਰਤ ਦਾ ਇੱਕੋ ਇੱਕ ਰਾਜ ਕੇਂਦਰ ਸ਼ਾਸਿਤ ਪ੍ਰਦੇਸ਼ ਕਿਹੜਾ ਹੈ ਜਿਸ ਦੀ ਸਰਹੱਦ ਚੀਨ, ਪਾਕਿਸਤਾਨ ਅਤੇ ਅਫਗਾਨਿਸਤਾਨ ਨਾਲ ਲੱਗਦੀ ਹੈ? ਜੰਮੂ ਕਸ਼ਮੀਰ ਕੇਂਦਰ ਸ਼ਾਸਿਤ ਪ੍ਰਦੇਸ਼ ਹੋ ਗਿਆ, ਠੀਕ ਹੈ। ਹੁਣ ਪਹਿਲਾਂ ਰਾਜ ਸੀ ਇਹ, ਹੁਣ ਕੇਂਦਰ ਸ਼ਾਸਿਤ ਪ੍ਰਦੇਸ਼ ਆ, ਜਿਹਦੀ ਸਰਹੱਦ ਚੀਨ ਨੂੰ ਵੀ ਲੱਗਦੀ ਹੈ, ਪਾਕਿਸਤਾਨ ਨੂੰ ਵੀ ਲੱਗਦੀ ਹੈ ਅਤੇ ਅਫਗਾਨਿਸਤਾਨ ਨਾਲ ਵੀ ਲੱਗਦੀ ਹੈ, ਠੀਕ ਹੈ। ਸਿੱਕਮ ਦੀ ਤੁਹਾਨੂੰ ਨੇਪਾਲ, ਭੂਟਾਨ ਅਤੇ ਚੀਨ ਨਾਲ, ਠੀਕ ਹੈ। ਅਤੇ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਭਾਰਤ ਦਾ ਕੇਸਰ ਉਤਪਾਦਕ ਰਾਜ ਕੇਂਦਰ ਸ਼ਾਸਿਤ ਪ੍ਰਦੇਸ਼ ਕਿਹੜਾ ਹੈ ਜਿੱਥੇ ਕੇਸਰ ਜ਼ਿਆਦਾ ਪਾਇਆ ਜਾਂਦਾ? ਜੰਮੂ ਕਸ਼ਮੀਰ 'ਚ ਕੇਸਰ ਉਤਪਾਦਕ ਆ। ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ ਤਰਤਾਲੀਵਾਂ, ਹੇਠ ਲਿਖੀਆਂ ਪਰਬਤੀ ਲੜੀਆਂ ਵਿੱਚੋਂ ਭਾਰਤ ਵਿੱਚ ਸਭ ਤੋਂ ਪੁਰਾਣੀ ਕਿਹੜੀ ਹੈ? ਅਰਾਵਲੀ ਰੇਂਜ, ਆਪਸ਼ਨ ਸੀ ਇਸ ਦਾ ਉੱਤਰ। ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ ਚੁਤਾਲੀਵਾਂ, ਧਰਤੀ ਦੀਆਂ ਭੌਤਿਕ ਵਿਸ਼ੇਸ਼ਤਾਵਾਂ ਅਤੇ ਇਸ ਦੇ ਵਾਯੂਮੰਡਲ ਦੇ ਅਧਿਐਨ ਨੂੰ ਕੀ ਕਿਹਾ ਜਾਂਦਾ ਹੈ? ਭੂਗੋਲ, ਠੀਕ ਹੈ, ਜੀਓਗ੍ਰਾਫੀ ਜੋ ਆਪਾਂ ਪੜ੍ਹ ਰਹੇ ਹਾਂ, ਠੀਕ ਆ। ਭੌਤਿਕ ਧਰਤੀ ਦੀਆਂ ਭੌਤਿਕ ਵਿਸ਼ੇਸ਼ਤਾ ਅਤੇ ਵਾਯੂਮੰਡਲ ਦਾ ਅਧਿਐਨ ਕਰ ਰਹੇ ਹਾਂ ਆਪਾਂ, ਠੀਕ ਆ, ਉਸ ਦੇ ਰਿਗਾਰਡਿੰਗ ਪ੍ਰਸ਼ਨ ਹੈ ਸਾਰੇ, ਇਹਨੂੰ ਜੀਓਗ੍ਰਾਫੀ ਕਹਿੰਦੇ ਆ। ਹੇਠ ਲਿਖੇ ਰਾਜਾਂ ਵਿੱਚੋਂ ਕੌਣ ਭਾਰਤ ਵਿੱਚ ਮੂੰਗਫਲੀ ਦਾ ਸਭ ਤੋਂ ਵੱਡਾ ਉਤਪਾਦਕ ਹੈ? Option B Gujarat. ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ ਛਿਆਲੀਵਾਂ, ਮੁੰਬਈ ਸ਼ਹਿਰ ਨੂੰ ਕਿਸ ਮਾਨਸੂਨ ਪੌਣ ਪ੍ਰਣਾਲੀ ਤੋਂ ਮੀਂਹ ਮਿਲਦਾ ਹੈ?
ਇਸ ਸਵਾਲ ਦਾ ਉੱਤਰ ਹੈਗਾ ਦੱਖਣ ਪੱਛਮੀ ਮਾਨਸੂਨ ਤੋਂ, ਠੀਕ ਆ। ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ ਸੰਤਾਲੀਵਾਂ, ਹੇਠ ਲਿਖੇ ਪੂਰਬੀ ਘਾਟ ਦੀ ਸਭ ਤੋਂ ਉੱਚੀ ਚੋਟੀ ਕਿਹੜੀ ਹੈ? ਪੂਰਬੀ ਘਾਟ ਦੀ ਸਭ ਤੋਂ ਉੱਚੀ ਚੋਟੀ ਕਿਹੜੀ ਹੈ? ਜਿੰਦਾਗੜਾ ਚੋਟੀ, ਆਪਸ਼ਨ ਸੀ। ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ ਅਠਤਾਲੀਵਾਂ ਪ੍ਰਸ਼ਨ, ਹਿਮਾਲਿਆ ਪਰਬਤ ਕਿਸ ਕਿਸਮ ਦੇ ਪਹਾੜਾਂ ਦੀ ਉਦਾਹਰਨ ਹਨ? ਇਸ ਸਵਾਲ ਦਾ ਉੱਤਰ ਹੈਗਾ ਫੋਲਡ ਪਹਾੜਾਂ ਦੀ, ਮੋੜਵੇਂ ਪਹਾੜਾਂ ਦੀ, ਠੀਕ ਆ। ਅਗਲਾ ਪ੍ਰਸ਼ਨ ਦੀ ਗੱਲ ਕਰਦੇ ਹਾਂ ਉਣੰਜਾਵਾਂ ਪ੍ਰਸ਼ਨ, ਕਿਹੜੀ ਨਦੀ ਸ਼ਿਵਸਮੁਦਰਮ ਝਰਨਾ ਬਣਾਉਂਦੀ ਹੈ? ਕਿਹੜੀ ਨਦੀ ਬਣਾਉਂਦੀ ਹੈ? ਕਾਵੇਰੀ, ਯਾਦ ਰੱਖਣਾ, ਸ਼ਿਵਸਮੁਦਰਮ ਝਰਨਾ ਬਣਾਉਂਦੀ ਹੈ। ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ ਪੰਜਾਹਵਾਂ, ਹਿਮਾਲਿਆ ਦੀ ਸਭ ਤੋਂ ਦੱਖਣੀ ਰੇਂਜ ਨੂੰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਸ਼ਿਵਾਲਿਕਸ, ਠੀਕ ਆ, ਯਾਦ ਰੱਖਣਾ, ਹਿਮਾਲਿਆ ਦੀ ਸਭ ਤੋਂ ਦੱਖਣੀ ਰੇਂਜ ਹੈ ਸ਼ਿਵਾਲਿਕਸ, ਠੀਕ ਆ। ਤੇ ਦੋਸਤੋ, ਅੱਜ ਦੇ ਪੰਜਾਹ ਪ੍ਰਸ਼ਨ ਕਵਰ ਹੋ ਗਏ ਤੁਹਾਡੇ, ਤੇ ਮੈਰਾਥਨ ਵੀਡੀਓ ਜਲਦੀ ਆਵੇਗੀ, ਇਸ ਦੀ ਸਾਰੇ ਪ੍ਰਸ਼ਨ ਆਪਾਂ ਕਵਰ ਕਰਵਾ ਦਾਂਗੇ। ਤੁਸੀਂ ਦੇਖ ਸਕਦੇ ਹੋ ਪੀਡੀਐਫ, ਲਗਭਗ ਸੱਤ ਸੌ ਪਲੱਸ ਪ੍ਰਸ਼ਨ ਇਸ ਪੀਡੀਐਫ 'ਚ। ਹਰੇਕ ਸਬਜੈਕਟ ਦੀ ਆਪਾਂ ਨੇ ਇੱਦਾਂ ਹੀ ਬਣਾ ਰੱਖੀਆਂ, ਸੱਤ ਅੱਠ ਸੌ ਪ੍ਰਸ਼ਨ ਹਰੇਕ ਸਬਜੈਕਟ ਦੇ ਇੱਕ ਟੋਪਿਕ ਦੇ ਲਗਭਗ ਤੁਹਾਨੂੰ ਦਿਖਾ ਵੀ ਦਿੱਤੇ। ਹਿਸਟਰੀ, ਮਾਡਰਨ ਹਿਸਟਰੀ ਦੇ ਵੀ ਹੈਗੇ ਆ, ਹੈ ਨਾ, ਉਹ ਵੀ ਤੁਹਾਨੂੰ ਵੀਡੀਓ ਵੀਡੀਓ ਆਪਾਂ ਨੇ ਪਾ ਚੁੱਕੇ ਹਾਂ, ਉਹ 'ਚ ਦਿਖਾ ਚੁੱਕੇ ਹਾਂ ਵੀ, ਹੈ ਨਾ। ਅਤੇ ਉਹ ਤੋਂ ਬਾਅਦ ਆਪਾਂ ਸਪੋਰਟਸ ਕਰੰਟ ਅਫੇਅਰ ਦੀ ਵੀ ਪਾ ਚੁੱਕੇ ਹਾਂ, ਹੈ ਨਾ। ਉਹ ਤੋਂ ਬਾਅਦ ਪੋਲਿਟੀ ਦੀ ਵੀ ਤੁਹਾਨੂੰ ਦਿਖਾ ਚੁੱਕੇ ਹਾਂ ਵੀ ਅੱਠ ਸੌ ਪਲੱਸ ਪ੍ਰਸ਼ਨ ਪਏ ਆਪਣੇ ਕੋਲ। ਇੱਦਾਂ ਸਾਰੇ ਇੰਗਲਿਸ਼ ਪੰਜਾਬੀ ਦੋਨਾਂ ਭਾਸ਼ਾਵਾਂ ਦੇ ਵਿੱਚ ਆਪਾਂ ਨੇ ਬਣਾਏ ਹੋਏ ਆ, ਠੀਕ ਆ। ਅਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ। ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਵੱਧ ਤੋਂ ਵੱਧ ਬੱਚਿਆਂ ਨੂੰ ਇਸ ਚੈਨਲ ਤੱਕ ਜੋੜੋ ਤਾਂ ਜੋ ਆਪਾਂ ਜਲਦੀ ਤੋਂ ਜਲਦੀ ਮੈਰਾਥਨ ਵੀਡੀਓ ਲੈ ਕੇ ਆਈਏ, ਠੀਕ ਆ। ਅਤੇ ਅੱਜ ਦੀ ਵੀਡੀਓ 'ਚ ਬਸ ਇੰਨਾ, ਧੰਨਵਾਦ।